J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਇਨ ਫੀਲਡ ਫੂਡ ਹਾਊਸ ਦੇ ਉੱਪਰ, ਜਿੱਥੇ ਕਿ ਬੈਸਟ ਬ੍ਰੇਕਫਾਸਟ, ਲੰਚ, ਡਿਨਰ, ਹੋਰ ਵੀ ਬਹੁਤ ਕੁਝ। ਬਣੇ ਰਹੋ ਇਸ ਵੀਡੀਓ ਦੇ ਨਾਲ। ਆ ਰੋਡ ਚਲੇ ਜਾਂਦਾ ਜਿਹੜਾ ਫਿਲੌਰ ਤੋਂ ਨੂਰ ਮਹਿਲ ਨੂੰ ਚਲੇ ਜਾਂਦਾ ਰੋਡ, ਅੱਗੇ ਨਕੋਦਰ ਤੇ ਸ਼ਾਹਕੋਟ ਨੂੰ ਚਲੇ ਜਾਂਦਾ, ਉਸ ਰੋਡ ਦੇ ਉੱਪਰ ਇਹ ਸਥਿਤ ਹੈ। ਸਾਹਮਣੇ ਦੇਖੋ, ਸਵਾਗਤ ਕਰਦੇ ਹਾਂ ਦਲਜੀਤ ਦੋਸਾਂਝ ਜੀ ਤੇ ਅੰਦਰੋਂ ਤੁਹਾਨੂੰ ਵਿਊ ਦਿਖਾਉਂਦੇ ਆ। ਦੋਸਤੋ, ਵਿਊ ਬੜਾ ਹੀ ਸ਼ਾਨਦਾਰ ਹੈ। ਤੁਸੀਂ ਦੇਖੋ ਵੀ ਸਾਰਾ ਹੀ ਜਿਹੜਾ ਫੂਡ ਹਾਊਸ ਆ, ਉਹ ਕਾਨਿਆਂ ਦਾ ਬਣਿਆ ਹੋਇਆ ਹੈ। ਸੋ ਬੜਾ ਇੱਥੇ ਮਨ ਲੱਗਿਆ ਕਿ ਮੈਂ ਸੋਚਿਆ ਚਲੋ ਇਹਨਾਂ ਦਾ ਵਲੌਗ ਬਣਾਇਆ ਜਾਵੇ, ਹੈ ਨਾ, ਵੀ ਮੇਰੇ ਵਾਸਤੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਇੱਦਾਂ ਦਾ ਦੇਖਿਆ ਕਾਨਿਆਂ ਦਾ ਬਣਿਆ ਹੋਇਆ ਪੂਰਾ ਹੀ ਜਿਹੜਾ ਫੂਡ ਹਾਊਸ ਹੈ। ਤੁਸੀਂ ਵੀ ਦੇਖਿਓ, ਤੁਹਾਨੂੰ ਦਿਖਾਉਂਦੇ ਆ। ਪੰਜਾਬੀ ਕਲਚਰ ਵੀ ਜਿਹੜਾ ਦਿਖਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਤੇ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖਦੇ ਰਹੋ ਤੇ ਵੀਡੀਓ ਦੇ ਵਿੱਚ ਬਣੇ ਰਹੋ। ਆਹ ਦੇਖੋ ਜੀ, ਇਨ ਫੀਲਡ ਇਹਨਾਂ ਦਾ, ਜਿੱਥੋਂ ਆਪਾਂ ਆਰਡਰ ਕਰਨਾ ਹੁੰਦਾ ਸਮਾਨ ਕੁਝ ਵੀ। ਤੇ ਆਹ ਤੁਹਾਨੂੰ ਅੱਗੇ ਦਿਖਾ ਦਿੰਦੇ ਆ। ਝੌਂਪੜੀਆਂ ਜੀ ਬੜੀਆਂ ਸੋਹਣੀਆਂ ਲੱਗੀਆਂ ਮੈਨੂੰ ਤਾਂ, ਸਾਰੀਆਂ ਕਾਨੇ ਦੀਆਂ ਬਣੀਆਂ ਹੋਈਆਂ ਉੱਥੇ। ਜਿਹਨੇ ਜਿਹਨੇ ਵੀ ਆਰਡਰ ਦੇ ਕੇ ਆ ਜਾਣਾ ਤੇ ਇੱਥੇ ਉਹਨਾਂ ਦਾ ਸਮਾਨ ਆਟੋਮੈਟਿਕਲੀ ਪਹੁੰਚ ਜਾਂਦਾ ਲੈ ਕੇ, ਜਿਹੜੇ ਇੱਥੋਂ ਦੇ ਕਾਰੀਗਰ ਆ ਪਹੁੰਚ ਜਾਂਦੇ ਆ। ਤੇ ਅੰਦਰੋਂ ਤੁਹਾਨੂੰ ਇੱਕ ਵਾਰ ਦਿਖਾ ਦਈਏ। ਆਹ ਦੇਖੋ, ਅੰਦਰ ਇੱਕ ਪੱਖਾ ਲੱਗਿਆ ਹੋਇਆ ਜਿਹੜਾ ਤੇ ਇਹ ਹਵਾ ਦਿੰਦਾ। ਲਾਈਟਾਂ, ਰਾਤ ਨੂੰ ਵੀ ਵਿਊ ਬਹੁਤ ਵਧੀਆ ਹੋ ਜਾਂਦਾ ਹੋਣਾ, ਕਿਉਂਕਿ ਅੰਦਰ ਇੱਕ ਲਾਈਟਾਂ ਵੀ ਟੰਗੀਆਂ ਹੋਈਆਂ, ਬੱਲਬ ਲਾਏ ਹੋਏ ਆ। ਸੋ ਆਹ ਦੇਖੋ, ਆਪਣੇ ਦੋਸਤ ਮਿੱਤਰ ਰਾਜੂ ਮੋਗੀਨੰਦ ਜੀ ਤੇ ਉਹਨਾਂ ਦੇ ਲਖਤੇ ਜਿਗਰੇ, ਇਹ ਵੀ ਸਾਡੇ ਨਾਲ ਪਹੁੰਚੇ ਹੋਏ ਆ। ਅਸੀਂ ਵੀ ਬ੍ਰੇਕਫਾਸਟ ਇੱਥੋਂ ਕਰਕੇ ਜਾਵਾਂਗੇ। ਤੇ ਆਹ ਦੇਖੋ ਦੋਸਤੋ ਵੀ ਬੜੀਆਂ ਸੋਹਣੀਆਂ ਸ਼ਾਨਦਾਰ ਜਿਹੜੀਆਂ ਝੌਂਪੜੀਆਂ ਸਾਰੀਆਂ ਹੀ ਅੰਦਰੋਂ ਵੀ ਬਿਲਕੁਲ ਬਹੁਤ ਠੰਡੀਆਂ, ਜਿਸ ਹਿਸਾਬ ਨਾਲ ਕਾਨਿਆਂ ਦਾ, ਪਰਾਲੀਆਂ ਦਾ ਮਿਸ਼ਰਣ ਤਿਆਰ ਕਰਕੇ ਇਹਨਾਂ ਨੂੰ ਤਿਆਰ ਕੀਤਾ ਹੋਇਆ ਝੌਂਪੜੀਆਂ ਨੂੰ, ਬਹੁਤ ਹੀ ਵਧੀਆ। ਲੋ ਦੋਸਤੋ, ਗੱਲਾਂ ਕਰਦੇ ਕਰਦੇ ਸਾਡਾ ਬ੍ਰੇਕਫਾਸਟ ਵੀ ਜਿਹੜਾ ਤਿਆਰ ਹੋ ਕੇ ਆ ਗਿਆ। ਆਲੂ ਵਾਲੇ ਪਰੌਂਠੇ, ਮਿਕਸ ਪਰੌਂਠੇ, ਬਹੁਤ ਹੀ ਸਵਾਦਿਸ਼ਟ। ਤੇ ਆਹ ਰੇਟ ਲਿਸਟ ਆ, ਤੁਸੀਂ ਦੇਖ ਸਕਦੇ ਹੋ। ਕੁਝ ਵੀ ਖਾਣਾ ਇੱਥੋਂ ਆਰਡਰ ਕਰ ਸਕਦੇ ਹੋ ਤੇ ਆਟੋਮੈਟਿਕਲੀ ਤੁਸੀਂ ਅੰਦਰ ਜਾ ਕੇ ਬੈਠ ਜਾਣਾ, ਪੱਖਾ ਔਨ ਕਰ ਲੈਣਾ, ਆਪੇ ਜਿਹੜਾ ਆਰਡਰ ਲੈ ਕੇ ਇੱਥੇ ਪਹੁੰਚ ਜਾਂਦੇ ਆ। ਸੋ ਗੱਲਬਾਤ ਵੀ ਆਪਾਂ ਕਰਾਂਗੇ ਇਹਨਾਂ ਦੇ ਨਾਲ, ਦੱਸਣਗੇ ਇਸ ਫੂਡ ਹਾਊਸ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਦੱਸੋ ਵੀ ਜਿਹੜੀ ਐਦਾਂ ਦੀ ਸੋਚ ਵੀ ਕਾਨਿਆਂ ਦੀਆਂ ਝੌਂਪੜੀਆਂ ਬਣਾ ਕੇ ਵਧੀਆ ਰੈਸਟੋਰੈਂਟ ਬਣਾਇਆ ਜਾਵੇ ਜਾਂ ਹੋਟਲ ਬਣਾਇਆ ਜਾਵੇ, ਇਹ ਕਿਹਨਾਂ ਦੀ ਸੋਚ ਸੀ ਵੀ ਐਦਾਂ ਦਾ ਬਣਾਇਆ ਜਾਵੇ?
ਜੀ ਸਰ, ਜੋ ਸਾਡਾ ਮੇਰੇ ਮਾਲਕ ਜੀ ਜਸਵਿੰਦਰ ਸਿੰਘ, ਜੋ ਕੈਨੇਡਾ ਵਿੱਚ ਹੈ ਜੀ ਸਰ, ਉਹਦੀ ਸੋਚ ਹੀ, ਉਹਦੇ ਬੇਟੇ ਦੋਵਾਂ ਦੀ ਸੋਚ ਹੈ।
ਹਾਂਜੀ, ਅੱਛਾ
ਇਹ ਹੈਗਾ ਜੀ ਫਿਲੌਰ ਤੋਂ ਨੂਰਮਹਿਲ ਰੋਡ ਦੇ ਉੱਪਰ ਹੈ ਜੀ।
ਅੱਛਾ ਅੱਛਾ,
ਇਹ ਇਨਫਾਰਮ ਰੈਸਟੋਰੈਂਟ ਹੈ ਜੀ ਇਸਕਾ ਨਾਮ।
ਇਹਦਾ ਇਨਫਾਰਮ ਰੈਸਟੋਰੈਂਟ ਆ।
ਜੀ ਸਰ।
ਖਾਣ ਨੂੰ ਕੀ ਕੀ ਹੁੰਦਾ ਉਰੇ?
ਸਰ, ਇੱਥੇ ਨਿਊਟਲ ਮਿਲਦਾ ਹੈ, ਚਿਕਨ ਮਿਲਦਾ ਹੈ ਰਬ ਜੀ, ਬਾਕੀ ਸ਼ਾਮ ਨੂੰ ਜੋ ਵੀ ਹੈ ਜੀ ਖਾਣ ਹੁੰਦਾ। ਤੇ ਦਾਰੂ ਵੀ ਡਰਿੰਕ ਸਰ ਉਹ ਵੀ ਹੁੰਦਾ ਜੀ।
ਅੱਛਾ, ਜਿਹੜੇ ਡਰਿੰਕ ਡਰੁੰਕ, ਦਾਰੂ ਦੂਰੂ ਵਗੈਰਾ ਜਿਹੜੇ? ਅੱਛਾ
ਬਾਕੀ ਸਰ ਬ੍ਰੇਕਫਾਸਟ ਹੁੰਦੀ ਹੈ ਜੀ ਅਤੇ ਲੰਚ ਸਰ।
ਅੱਛਾ, ਬ੍ਰੇਕਫਾਸਟ ਦੇ ਵਿੱਚ ਕੀ ਕੀ ਹੁੰਦਾ?
ਬ੍ਰੇਕਫਾਸਟ ਵਿੱਚ ਸਰ ਅਸੀਂ ਪਰੌਂਠੇ ਦਿੰਦੇ ਹਾਂ ਜੀ ਅਤੇ ਜੋ ਵੀ ਹੈ ਸਰ ਇਹ ਤਮੰਨਾ ਬ੍ਰੇਕਫਾਸਟ ਪਰੌਂਠੇ ਹੁੰਦੇ ਆ, ਜੋ ਵੀ ਤਮੰਨਾ ਹੁੰਦੀ ਖਾ ਲੈਂਦੇ।
ਅੱਛਾ, ਦੁਪਹਿਰ ਦੀ ਰੋਟੀ ਦੇ ਵਿੱਚ ਖਾਣਾ?
ਦੁਪਹਿਰ ਲੰਚ ਵੀ ਹੁੰਦਾ ਜੀ।
ਅੱਛਾ, ਲੰਚ ਦੇ ਵਿੱਚ ਕੀ ਕੀ ਹੁੰਦਾ ਜਿੱਦਾਂ ਉਰੇ?
ਵੀ ਹਰ ਚੀਜ਼ ਉਪਲਬਧ ਆ ਉਰੇ?
ਹਰ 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 ਚੀਜ਼ ਮਿਲਦੀ ਸਰ।
ਜਿਵੇਂ ਦਾਲ, ਪਨੀਰ, ਜਿਹੜਾ ਵੀ ਕਿਸੇ ਨੇ ਆਰਡਰ ਕਰਤਾ।
ਦਾਲ ਦਾਲ ਪਨੀਰ ਹੈ ਜੀ। ਜੋ ਵੀ ਆਰਡਰ ਲੈਣਾ ਸਰ।
ਇਹ ਰੋਡ ਕਿਹੜਾ ਪੈਂਦਾ ਜਿੱਥੇ ਇਹ ਹੋਟਲ ਆ ਜੀ?
ਇਹ ਸਰ ਫਿਲੌਰ ਤੋਂ ਨੂਰਮਹਿਲ ਰੋਡ ਦੇ ਵਿੱਚ ਪਿੰਡ ਦਾ ਹਰੀਪੁਰ ਖਾਲਸਾ।
ਤੇ ਇਹ ਦੱਸੋ ਵੀ ਇੱਥੋਂ ਲੋਕੀ ਕਿੰਨੀ ਕਿੰਨੀ ਦੂਰੋਂ ਚੱਲ ਕੇ ਇੱਥੇ ਦੇਖਣ ਆਉਂਦੇ ਆ ਤੇ ਖਾਣ ਆਉਂਦੇ ਆ, ਕਿਹੜੀ ਕਿਹੜੀ ਜਗ੍ਹਾ ਤੋਂ ਆਉਂਦੇ ਆ?
ਲੁਧਿਆਣਾ ਹੋਇਆ ਜੀ, ਅੰਬਾਲਾ ਹੋਇਆ ਜੀ, ਇਹ ਹਰਿਆਣੇ ਤੋਂ ਲੋਕ ਸਾਰੇ ਜੀ ਇੱਧਰ ਬਾਦਸ਼ਾਹ ਲਖਨਊ ਤੋਂ ਜਾਂਦੇ ਰੋਟੀ ਪਾਣੀ ਚੱਕਣ ਦੀ।
ਅੱਛਾ, ਰੋਟੀ ਪਾਣੀ ਖਾ ਕੇ ਉਰੇ ਜਾਂਦੇ ਆ।
ਬਹੁਤ ਸਾਰੇ ਖੁਸ਼ ਹੋ ਕੇ ਜਾਂਦੇ ਸਰ, ਬਹੁਤ ਬ੍ਰੇਕਫਾਸਟ ਕਰਕੇ ਜਾਂਦੇ, ਬੜੇ ਖੁਸ਼ ਹੁੰਦੇ, ਕਹਿੰਦੇ ਕਿ ਯਾਰ ਕਿਆ ਬਾਤ ਹੈ, ਜਿਹਦੀ ਝੋਪੜੀ ਆ ਬਣਾਇਆ, ਬੜਾ ਖੁਸ਼ ਹੋ ਕੇ ਦਿੰਦਾ।
ਅੱਛਾ,
ਇਸ ਰੋਡ ਤੇ ਸਰ ਇੱਕ ਇਹੀ ਝੋਪੜੀ ਆ।
ਹੋਰ ਹੈ ਨਹੀਂ ਜਾਣੀ ਹੈ ਨਾ।
ਨਹੀਂ ਸਰ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਕੀ ਟਾਈਮਿੰਗ ਹੁੰਦੀ ਹੈ, ਕਦੋਂ ਕਿੰਨਾ ਕੁ ਖੁੱਲ੍ਹਾ ਰਹਿੰਦਾ ਇਹ ਟਾਈਮ ਜਾਣੀ?
ਇਹ ਸਰ ਅਸੀਂ ਸਵੇਰੇ ਅੱਠ ਵਜੇ ਤੋਂ ਲੈ ਕੇ ਜੀ ਨੌ, ਸਾਢੇ ਨੌ, ਦਸ ਵੱਜ ਜਾਂਦੇ ਸਰ।
ਹਾਂਜੀ, ਰਾਤ ਦੇ ਜਾਣੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਦੀ ਟਾਈਮਿੰਗ ਆ।
ਜੀ।
ਬਹੁਤ ਸੋਹਣਾ ਵਿਊ ਆ ਦੋਸਤੋ। ਤੇ ਬਾਹਰ ਬੈਠੇ ਜਸਵਿੰਦਰ ਸਿੰਘ ਜੀ ਕੈਨੇਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੀ ਸੋਚ ਬਹੁਤ ਵਧੀਆ ਹੈ, ਬਹੁਤ ਵਧੀਆ ਤੁਹਾਡਾ ਫੂਡ ਹਾਊਸ ਆ, ਰੈਸਟੋਰੈਂਟ ਹੈ, ਸਾਰੀ ਪ੍ਰਬੰਧ ਇੱਥੇ ਬਹੁਤ ਵਧੀਆ ਹੈ। ਸੋ ਸਾਰੇ ਜਰੂਰ ਆਏ ਤਾਂ ਦੱਸਿਓ ਵੀ ਕਿਸੇ ਨੇ ਇਸ ਤਰ੍ਹਾਂ ਦਾ ਜਿਹੜਾ ਬਣਿਆ ਵਾ ਕਦੇ ਫੂਡ ਹਾਊਸ ਦੇਖਿਆ ਕਾਨਿਆਂ ਦਾ ਜਾਂ ਪਰਾਲੀ ਦਾ। ਸਾਰੇ ਵੀਡੀਓ ਜਰੂਰ ਸ਼ੇਅਰ ਕਰੋ ਦੱਬ ਕੇ, ਤੇ J R C live T V Facebook page ਨੂੰ ਵੀ ਸਾਰੇ ਜਰੂਰ ਫੋਲੋ ਕਰ ਲਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।